ਮੈਂ ਅੱਜ ਰਾਮਗੜ੍ਹ ਪਿੰਡ ਵਿੱਚ ਖੜ੍ਹੀ ਹਾਂ, ਰਾਮਗੜ੍ਹ ਚੁੰਗਾ ਪਿੰਡ, ਜੋ ਸਾਡੇ ਮਲੋਟ ਹਲਕੇ ਦਾ ਇੱਕ ਪਿੰਡ ਆ, ਔਰ ਇੱਥੇ ਸਾਰੀਆਂ ਭੈਣਾਂ ਮੇਰੇ ਕੋਲ ਕੋਠੇ ਪਾਉਣ ਦੀ ਫਰਿਆਦ ਲੈ ਕੇ ਆਈਆਂ। ਸੋ ਮੈਂ ਆਪਣੇ ਸਾਰੇ ਸਰਪੰਚ ਵੀਰ, ਜੋ ਨਵੇਂ ਬਣੇ ਸਰਪੰਚ ਹੈ, ਉਹਨਾਂ ਨੂੰ ਇੱਥੇ ਰਾਮਗੜ੍ਹ ਚੁੰਗਾ ਦੀ ਧਰਤੀ ਤੇ ਖੜ੍ਹੇ ਹੋ ਕੇ ਇੱਕ ਸੁਨੇਹਾ ਲਾਉਣਾ ਚਾਹੁੰਦੀ ਹਾਂ, ਜੋ ਹਲੇ ਤੱਕ ਮੈਨੂੰ ਲੱਗਦਾ ਉਹਨਾਂ ਤੱਕ ਜਾਂ ਪੂਰੀ ਤਰ੍ਹਾਂ ਪਹੁੰਚਿਆ ਨਹੀਂ, ਕਿ ਸਾਰੇ ਜਣੇ ਆਪਦੇ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਦੇ ਕੋਠਿਆਂ ਲਈ ਮਤੇ ਪਾਓ, ਕਿਉਂਕਿ ਪੋਰਟਲ ਖੁੱਲ੍ਹ ਚੁੱਕਾ ਹੈ। ਹੁਣ ਤੱਕ ਆਪਾਂ ਇਹ ਉਡੀਕ ਕਰਦੇ ਸੀ ਕਿ ਪੋਰਟਲ ਨਹੀਂ ਖੁੱਲ੍ਹਿਆ। ਸੋ ਪੋਰਟਲ ਖੁੱਲ੍ਹ ਚੁੱਕਾ ਹੈ। ਸਾਰੇ ਸਰਪੰਚ ਸਾਹਿਬਾਨ ਆਪਣੇ ਪਿੰਡਾਂ ਦੇ ਹਰੇਕ ਗਰੀਬ ਪਰਿਵਾਰ ਦਾ ਕੋਠਿਆਂ ਲਈ ਮਤਾ ਪਾਓ, ਤਾਂ ਕਿ ਆਪਾਂ ਉਹਨਾਂ ਨੂੰ ਕੋਠੇ ਦਵਾ ਸਕੀਏ, ਤਾਂ ਕਿ ਆਪਣਾ ਕੋਈ ਵੀ ਗਰੀਬ ਪਰਿਵਾਰ ਹੈ ਜਿਹੜਾ ਛੱਤਾਂ ਤੋਂ, ਕੋਠਿਆਂ ਤੋਂ ਵਾਂਝਾ ਨਾ ਰਹਿ ਜਾਵੇ। ਤੇ ਦੂਜੀ ਗੱਲ ਇਹ ਕਿ ਆਪਾਂ ਪਿੰਡਾਂ ਦੇ ਵਿੱਚ ਇੱਕ ਬਾਇਓਗੈਸ ਪਲਾਂਟ ਤੇ ਇੱਕ ਕੈਟਲ ਸ਼ੈੱਡ, ਇਹ ਵੀ ਆਪਾਂ ਕਿਸਾਨ ਭਰਾਵਾਂ ਨੂੰ, ਜਿਹੜੇ ਵੀ ਭਰਾ ਲੋੜਵੰਦ ਨੇ, ਉਹਨਾਂ ਨੂੰ ਫ੍ਰੀ ਲਗਾਉਂਦੀ ਹੈ ਸਰਕਾਰ, ਉਹਨਾਂ ਦੇ ਵੀ ਮਤੇ ਪਾਏ ਜਾਣ। ਤੇ ਨਾਲ ਦੀ ਨਾਲ ਜਿਨ੍ਹਾਂ ਨੂੰ ਖਾਲਿਆਂ ਦੀ ਲੋੜ ਹੈ, ਖਾਲੇ ਪੱਕੇ ਕਰਨ ਦੀ ਲੋੜ ਹੈ, ਉਹ ਵੀ ਸਾਰੇ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਉਹਨਾਂ ਦੇ ਸਾਰਿਆਂ ਦੇ ਮਤੇ ਪਾਏ ਜਾਣ, ਤਾਂ ਕਿ ਆਪਾਂ ਸਾਰੇ ਕੰਮ ਜਿਹੜੇ ਆ ਉਹ ਟਾਈਮ ਸਿਰ ਕੰਪਲੀਟ ਕਰ ਸਕੀਏ। ਮੈਂ ਅੱਜ ਰਾਮਗੜ੍ਹ ਪਿੰਡ ਵਿੱਚ ਖੜ੍ਹੀ ਹਾਂ, ਰਾਮਗੜ੍ਹ ਚੁੰਗਾ ਪਿੰਡ, ਜੋ ਸਾਡੇ ਮਲੋਟ ਹਲਕੇ ਦਾ ਇੱਕ ਪਿੰਡ ਆ, ਔਰ ਇੱਥੇ ਸਾਰੀਆਂ ਭੈਣਾਂ ਮੇਰੇ ਕੋਲ ਕੋਠੇ ਪਾਉਣ ਦੀ ਫਰਿਆਦ ਲੈ ਕੇ ਆਈਆਂ। ਸੋ ਮੈਂ ਆਪਣੇ ਸਾਰੇ ਸਰਪੰਚ ਵੀਰ, ਜੋ ਨਵੇਂ ਬਣੇ ਸਰਪੰਚ ਹੈ, ਉਹਨਾਂ ਨੂੰ ਇੱਥੇ ਰਾਮਗੜ੍ਹ ਚੁੰਗਾ ਦੀ ਧਰਤੀ ਤੇ ਖੜ੍ਹੇ ਹੋ ਕੇ ਇੱਕ ਸੁਨੇਹਾ ਲਾਉਣਾ ਚਾਹੁੰਦੀ ਹਾਂ, ਜੋ ਹਲੇ ਤੱਕ ਮੈਨੂੰ ਲੱਗਦਾ ਉਹਨਾਂ ਤੱਕ ਜਾਂ ਪੂਰੀ ਤਰ੍ਹਾਂ ਪਹੁੰਚਿਆ ਨਹੀਂ, ਕਿ ਸਾਰੇ ਜਣੇ ਆਪਦੇ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਦੇ ਕੋਠਿਆਂ ਲਈ ਮਤੇ ਪਾਓ, ਕਿਉਂਕਿ ਪੋਰਟਲ ਖੁੱਲ੍ਹ ਚੁੱਕਾ ਹੈ। ਹੁਣ ਤੱਕ ਆਪਾਂ ਇਹ ਉਡੀਕ ਕਰਦੇ ਸੀ ਕਿ ਪੋਰਟਲ ਨਹੀਂ ਖੁੱਲ੍ਹਿਆ। ਸੋ ਪੋਰਟਲ ਖੁੱਲ੍ਹ ਚੁੱਕਾ ਹੈ। ਸਾਰੇ ਸਰਪੰਚ ਸਾਹਿਬਾਨ ਆਪਣੇ ਪਿੰਡਾਂ ਦੇ ਹਰੇਕ ਗਰੀਬ ਪਰਿਵਾਰ ਦਾ ਕੋਠਿਆਂ ਲਈ ਮਤਾ ਪਾਓ, ਤਾਂ ਕਿ ਆਪਾਂ ਉਹਨਾਂ ਨੂੰ ਕੋਠੇ ਦਵਾ ਸਕੀਏ, ਤਾਂ ਕਿ ਆਪਣਾ ਕੋਈ ਵੀ ਗਰੀਬ ਪਰਿਵਾਰ ਹੈ ਜਿਹੜਾ ਛੱਤਾਂ ਤੋਂ, ਕੋਠਿਆਂ ਤੋਂ ਵਾਂਝਾ ਨਾ ਰਹਿ ਜਾਵੇ। ਤੇ ਦੂਜੀ ਗੱਲ ਇਹ ਕਿ ਆਪਾਂ ਪਿੰਡਾਂ ਦੇ ਵਿੱਚ ਇੱਕ ਬਾਇਓਗੈਸ ਪਲਾਂਟ ਤੇ ਇੱਕ ਕੈਟਲ ਸ਼ੈੱਡ, ਇਹ ਵੀ ਆਪਾਂ ਕਿਸਾਨ ਭਰਾਵਾਂ ਨੂੰ, ਜਿਹੜੇ ਵੀ ਭਰਾ ਲੋੜਵੰਦ ਨੇ, ਉਹਨਾਂ ਨੂੰ ਫ੍ਰੀ ਲਗਾਉਂਦੀ ਹੈ ਸਰਕਾਰ, ਉਹਨਾਂ ਦੇ ਵੀ ਮਤੇ ਪਾਏ ਜਾਣ। ਤੇ ਨਾਲ ਦੀ ਨਾਲ ਜਿਨ੍ਹਾਂ ਨੂੰ ਖਾਲਿਆਂ ਦੀ ਲੋੜ ਹੈ, ਖਾਲੇ ਪੱਕੇ ਕਰਨ ਦੀ ਲੋੜ ਹੈ, ਉਹ ਵੀ ਸਾਰੇ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਉਹਨਾਂ ਦੇ ਸਾਰਿਆਂ ਦੇ ਮਤੇ ਪਾਏ ਜਾਣ, ਤਾਂ ਕਿ ਆਪਾਂ ਸਾਰੇ ਕੰਮ ਜਿਹੜੇ ਆ ਉਹ ਟਾਈਮ ਸਿਰ ਕੰਪਲੀਟ ਕਰ ਸਕੀਏ। ਮੈਂ ਅੱਜ ਰਾਮਗੜ੍ਹ ਪਿੰਡ ਵਿੱਚ ਖੜ੍ਹੀ ਹਾਂ, ਰਾਮਗੜ੍ਹ ਚੁੰਗਾ ਪਿੰਡ, ਜੋ ਸਾਡੇ ਮਲੋਟ ਹਲਕੇ ਦਾ ਇੱਕ ਪਿੰਡ ਆ, ਔਰ ਇੱਥੇ ਸਾਰੀਆਂ ਭੈਣਾਂ ਮੇਰੇ ਕੋਲ ਕੋਠੇ ਪਾਉਣ ਦੀ ਫਰਿਆਦ ਲੈ ਕੇ ਆਈਆਂ। ਸੋ ਮੈਂ ਆਪਣੇ ਸਾਰੇ ਸਰਪੰਚ ਵੀਰ, ਜੋ ਨਵੇਂ ਬਣੇ ਸਰਪੰਚ ਹੈ, ਉਹਨਾਂ ਨੂੰ ਇੱਥੇ ਰਾਮਗੜ੍ਹ ਚੁੰਗਾ ਦੀ ਧਰਤੀ ਤੇ ਖੜ੍ਹੇ ਹੋ ਕੇ ਇੱਕ ਸੁਨੇਹਾ ਲਾਉਣਾ ਚਾਹੁੰਦੀ ਹਾਂ, ਜੋ ਹਲੇ ਤੱਕ ਮੈਨੂੰ ਲੱਗਦਾ ਉਹਨਾਂ ਤੱਕ ਜਾਂ ਪੂਰੀ ਤਰ੍ਹਾਂ ਪਹੁੰਚਿਆ ਨਹੀਂ, ਕਿ ਸਾਰੇ ਜਣੇ ਆਪਦੇ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਦੇ ਕੋਠਿਆਂ ਲਈ ਮਤੇ ਪਾਓ, ਕਿਉਂਕਿ ਪੋਰਟਲ ਖੁੱਲ ਚੁੱਕਾ ਹੈ। ਹੁਣ ਤੱਕ ਆਪਾਂ ਇਹ ਉਡੀਕ ਕਰਦੇ ਸੀ ਕਿ ਪੋਰਟਲ ਨਹੀਂ ਖੁੱਲਿਆ। ਸੋ ਪੋਰਟਲ ਖੁੱਲ ਚੁੱਕਾ ਹੈ। ਸਾਰੇ ਸਰਪੰਚ ਸਾਹਿਬਾਨ ਆਪਣੇ ਪਿੰਡਾਂ ਦੇ ਹਰੇਕ ਗਰੀਬ ਪਰਿਵਾਰ ਦਾ ਕੋਠਿਆਂ ਲਈ ਮਤਾ ਪਾਓ, ਤਾਂ ਕਿ ਆਪਾਂ ਉਹਨਾਂ ਨੂੰ ਕੋਠੇ ਦਵਾ ਸਕੀਏ, ਤਾਂ ਕਿ ਆਪਣਾ ਕੋਈ ਵੀ ਗਰੀਬ ਪਰਿਵਾਰ ਹੈ ਜਿਹੜਾ ਛੱਤਾਂ ਤੋਂ, ਕੋਠਿਆਂ ਤੋਂ ਵਾਂਝਾ ਨਾ ਰਹਿ ਜਾਵੇ।